ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਹੀ ਹੈ ਜੀ ਵੀ ਮੈਂ ਪਹੁੰਚਿਆ ਹੋਇਆ ਸੀ ਸ਼ਿਮਲੇ ਤੋਂ ਵੀ ਅੱਗੇ ਪਰਾਲਾ ਮੰਡੀ ਹਿਮਾਚਲ 'ਚ। ਕਿਉਂ ਹੁਣ ਸੀਜ਼ਨ ਚੱਲ ਰਿਹਾ ਜੀ, ਨਾਸ਼ਪਾਤੀ ਬੱਬੂ ਕੋਸਾ ਹੋ ਗਿਆ ਵਿੱਚੇ, ਤੁਹਾਡੇ ਕਿਆ ਕਹਿੰਦੇ ਉਹਨੂੰ, ਚੀਕੂ ਹੁੰਦੇ ਆ ਇੱਕ, ਅਤੇ ਦੂਸਰੇ ਹੁੰਦੇ ਆ ਬਲੈਕ ਬਲੈਕ ਕਲਰ ਦੇ, ਮੈਂ ਨਾਂ ਭੁੱਲ ਗਿਆ ਹੁਣ ਦਿਮਾਗ, ਕਿਉਂ ਰਾਤ ਸਾਰੀ ਜਾਗ ਕੇ ਕੱਟੀ ਹੈ ਜੀ, ਉਹਦੇ ਕਰਕੇ ਦਿਮਾਗ ਪ੍ਰੋਪਰ ਵਰਕ ਨਹੀਂ ਕਰ ਰਿਹਾ। ਰਾਤ ਦਸ ਵਜੇ ਗੱਡੀ ਭਰੀ ਜੀ, ਜਿਹੜੇ ਓਨਰ ਨੇ ਗੱਡੀ ਭਰੀ ਦਸ ਵਜੇ ਭਰ ਕੇ, ਜਿਹੜਾ ਗੂਗਲ ਮੈਪ ਸਾਨੂੰ ਦਿਖਾ ਰਿਹਾ ਸੀ ਤਿੰਨ ਸੌ ਪਝੱਤਰ ਕਿਲੋਮੀਟਰ ਚੱਲ ਕੇ ਆਉਣਾ ਸੀ ਜੀ ਗੋਹਾਣਾ ਮੰਡੀ ਉੱਥੋਂ। ਵੀ ਗੂਗਲ ਮੈਪ ਲੋਡ ਗੱਡੀ ਦਾ ਮੈਪ ਨਹੀਂ ਸੀ ਦਿਖਾ ਰਿਹਾ ਉਹ ਟਾਈਮ, ਸਮਝ ਲਓ ਵੀ ਨੋਰਮਲ ਗੱਡੀ ਜਿਹੜਾ ਆਪਾਂ ਦੱਬ ਦਿੰਦੇ ਹਾਂ ਵੀ ਸੱਤ ਘੰਟੇ ਪੱਚੀ ਮਿੰਟ 'ਚ ਗੱਡੀ ਤੁਹਾਡੀ ਗੋਹਾਣਾ ਮੰਡੀ 'ਚ ਪਹੁੰਚੂਗੀ। ਅਤੇ ਅਸੀਂ ਭਰ ਕੇ ਜੀ ਰਾਤ ਦੇ ਤੁਰੇ ਹੋਏ ਹਾਂ, ਸਾਰੀ ਰਾਤ ਸਾਡੀ ਲੰਘ ਗਈ ਜੀ। ਤਕਰੀਬਨ ਵੱਜ ਗਏ ਜੀ ਹੁਣ ਸਵੇਰ ਦੇ ਨੌ ਵੱਜ ਚੁੱਕੇ ਆ, ਅਤੇ ਸਾਨੂੰ ਤਕਰੀਬਨ ਇੱਥੇ ਇੱਕ ਘੰਟਾ ਹੋ ਗਿਆ ਖੜ੍ਹਿਆਂ ਨੂੰ। ਸਵੇਰ ਦੇ ਦੇ ਫੋਨ 'ਤੇ ਫੋਨ, ਤੜਕੇ ਚਾਰ ਵਜੇ ਦੇ ਫੋਨ ਆ ਰਹੇ ਆ ਵੀ ਗੱਡੀ ਤੁਹਾਡੀ ਪਹੁੰਚੀ ਨਹੀਂ। ਉਹਨਾਂ ਨੇ ਪੰਜ ਵਜੇ ਦਾ ਟਾਈਮ ਲਾਇਆ ਸੀ, ਪੰਜ ਵਜੇ ਤਾਂ ਅਸੀਂ ਤਾਂ ਪਹਿਲਾਂ ਹੀ ਕਹਿ ਦਿੱਤਾ ਸੀ ਉਹਨੇ ਪ੍ਰਿੰਸ ਨੇ, ਸਾਡੇ ਮੁੰਡੇ ਨੇ, ਵੀ ਭਾਈ ਗੱਡੀ ਸੱਤ ਵਜੇ ਤੋਂ ਬਾਅਦ ਲੱਗੂਗੀ, ਕਿਉਂ ਉਹਨੂੰ ਪਹਾੜੀ ਇਲਾਕੇ 'ਚ ਜਾਂ ਗੱਡੀ ਚੱਲਦੀ ਹੈ, ਲੈਦਰ ਗਰਮ ਹੋ ਗਏ, ਕਦੇ ਕੁਛ ਕਦੇ ਕੁਛ, ਕਿਤੇ ਜਾਮ ਲੱਗ ਗਿਆ। ਪਰ ਇੱਕ ਗੱਲ ਕਹਾਵਤ ਸੱਚੀ ਹੈ, ਕਹਿੰਦਾ ਪੈਂਦੇ ਸੱਪ ਦੇ ਸਿਰੀ ਤੋਂ ਨੁੱਟ ਚੱਕਣੇ ਸੌਖੀ ਨਹੀਂ ਡਰਾਈਵਰੀ। ਇਹ ਗੱਲ ਲੱਖ ਰੁਪਏ ਦੀ ਹੈ ਵੀ ਸਾਰੀ ਰਾਤ ਉਹਨੇ ਡੇਢ ਵਜੇ ਤੱਕ ਉਹਨੇ ਗੱਡੀ ਚਲਾਈ। ਮਤਲਬ ਜਿਹੜਾ ਸਿੰਗਲ ਸੜਕ ਸੀ ਉਹਦੇ ਵਾਲੀ ਤੁਹਾਡੀ ਪਰਾਲਾ ਮੰਡੀ ਤੋਂ ਲੈ ਕੇ ਸ਼ਿਮਲੇ ਤੱਕ ਸਿੰਗਲ ਸੜਕ, ਸ਼ਾਰਟਕੱਟ ਨਿਕਲ ਕੇ ਆਇਆ ਕਿੱਧਰ ਨੂੰ ਇਹ, ਅਤੇ ਉਹ ਸਿੰਗਲ ਸੜਕ ਦੇ ਵਿੱਚ ਗੱਡੀ ਇਹਨੇ ਚਲਾਈ। ਉਹ ਤੋਂ ਬਾਅਦ ਜਦ ਅਸੀਂ ਪਹੁੰਚ ਗਏ ਸੋਲਨ, ਸੋਲਨ ਤੋਂ ਗਾਹਾਂ ਡਬਲ ਰੋਡ ਹੋ ਗਿਆ, ਉਹ ਤੋਂ ਬਾਅਦ ਉਹਨੇ ਮੈਨੂੰ ਫੜਾਤੀ ਗੱਡੀ। ਬਸ ਫਿਰ ਵਾਹਿਗੁਰੂ ਨੂੰ ਧਿਆਉਂਦੇ ਧਿਆਉਂਦੇ ਪਹੁੰਚੇ ਗਏ। ਮੇਰੇ 'ਤੇ ਵੀ ਗੱਡੀ ਸਮਝ ਉਹੀ ਸਵੇਰ ਦਾ ਟਾਈਮ ਹੁੰਦਾ ਸੌਣ ਦਾ, ਉਹੀ ਟਾਈਮ ਗੱਡੀ ਪਰ ਹਾਂ ਵੀ ਮੈਂ ਚਲਾਈ ਸਮਝ ਲਓ ਡੇਢ ਵਜੇ ਤੋਂ ਲੈ ਕੇ ਗੱਡੀ ਸਵੇਰੇ ਛੇ ਵਜੇ ਤੱਕ। ਉਹਦੇ ਬਾਅਦ ਉਹਨੂੰ ਫੇਰ ਠਾਲਤਾ ਮੈਂ ਵੀ ਚੱਲ। ਅਤੇ ਹੁਣ ਦਿੱਕਤ ਇਹ ਆਈ ਵੀ ਉਰੇ ਵੀ ਜਿਹੜਾ ਇਹਨਾਂ ਨੇ ਮਾਲ ਉੱਥੇ 'ਤੇ ਸਿਲੈਕਟ ਕੀਤਾ ਸੀ ਹੈਂ, ਉਹ ਮਾਲ ਉਹਨਾਂ ਨੇ ਭੇਜਿਆ ਹੀ ਨਹੀਂ ਹੈਗਾ।
ਹੁਣ ਗੱਡੀ ਖਾਲੀ ਕਰਨ ਦੇ ਚੱਕਰ ਖੜ੍ਹੇ ਹੋਏ ਪਏ ਆ। ਇਹਨਾਂ ਦਾ ਰੇਟ ਦਾ ਉਹਨਾਂ ਨਾਲ ਮਾਜਰਾ ਹੋ ਗਿਆ ਖੜ੍ਹਾ ਵੀ ਇਹ ਮਾਲ ਆਹ ਰੇਟ ਦਾ ਹੈ, ਤੁਸੀਂ ਹੋਰ ਰੇਟ ਲਾਇਆ ਵਾ। ਇਹੋ ਜਿਹੇ ਸਿਆਪੇ ਖੜ੍ਹੇ ਹੋ ਗਏ ਅਤੇ ਗੱਡੀ ਮੇਰੀ ਉੱਦਾਂ ਹੀ ਖੜ੍ਹੀ ਆ। ਅਤੇ ਬਈ ਧੰਨ ਦੇ ਡਰਾਈਵਰ ਆ, ਸਾਰੀ ਰਾਤ ਮੈਂ ਕਹਿੰਦਾ ਜੀ ਉਹ ਸਿੰਗਲ ਸੜਕ ਪਰ ਜਾਮ ਲੱਗਿਆ ਰਿਹਾ। ਹਜ਼ਾਰਾਂ ਹੀ ਗੱਡੀ ਭਰ ਕੇ ਉੱਥੇ ਤੇ ਇੱਧਰ ਨੂੰ ਤੁਰੀ ਹੋਈ ਸੀ, ਹਜ਼ਾਰਾਂ ਹੀ ਗੱਡੀ ਉੱਧਰ ਨੂੰ ਤੁਰੀ ਹੋਈ ਸੀ। ਉਹ ਸ਼ਾਰਟਕੱਟ ਸੀ, ਉਹਦੇ ਕਰਕੇ ਸਾਰੇ ਉੱਧਰ ਨੂੰ ਹੀ ਵੜੇ ਹੋਏ ਸੀ। ਦਿਨ 'ਚ ਤਾਂ ਅਸੀਂ ਬਾਹਰ ਨੂੰ ਘੁੰਮ ਕੇ ਚੱਲ ਗਏ ਬਾਇਆ ਬਾਇਆ ਕੀਰਤਪੁਰ ਸਾਹਿਬ ਸ਼ਿਮਲੇ ਨੂੰ। ਅਤੇ ਇੰਨੀ ਟ੍ਰੈਫਿਕ ਆ ਰੋਡ ਪਰ ਪੁੱਛੋ ਨਾ ਕੁਛ, ਸਿੰਗਲ ਸੜਕ ਆ, ਐਡੀ ਐਡੀਆਂ ਖਾਈਆਂ ਵੀ ਹਿਸਾਬੇ ਕੁਛ ਨਹੀਂ ਆਇਆ। ਡਰ ਲੱਗਦਾ ਦੇਖ ਕੇ ਸਾਈਡ ਪਰ ਨੂੰ ਵੀ ਵੀ ਕਿਆ ਹੋ ਜੂ ਸਾਲਾ ਜੇ ਗੱਡੀ ਥੋੜ੍ਹੀ ਬਹੁਤੀ ਕੱਚੇ ਪੱਕੇ ਪਰ ਉਤਰ ਗਈ ਕਿਧਰੇ, ਕੋਈ ਸਿਆਪਾ ਖੜ੍ਹਾ ਹੋ ਜੂਗਾ। ਚਲੋ ਵਾਹਿਗੁਰੂ ਦੀ ਦਇਆ ਨਾਲ ਅਸੀਂ ਪਹੁੰਚ ਗਏ ਜੀ ਆਪਣੀ ਮੰਡੀ ਦੇ ਵਿੱਚ। ਅਤੇ ਮੰਡੀ ਦੇ ਵਿੱਚ ਹਜੇ ਵੀ ਰੌਣਕ ਲੱਗੀ ਹੋਈ ਹੈ, ਖਰੀਦੋ ਫਰੋਖਤ ਚੱਲ ਰਹੀ ਹੈ। ਸਬਜ਼ੀਆਂ ਵਾਲੇ ਸਬਜ਼ੀਆਂ ਖਰੀਦ ਰਹੇ ਆ, ਫਰੂਟ ਵਾਲੇ ਫਰੂਟ ਖਰੀਦ ਰਹੇ ਆ। ਅਤੇ ਹੁਣ ਮੈਂ ਬੈਕ ਕੈਮਰਾ ਕਰਦਾ ਹੁਣ। ਅਤੇ ਇੱਕ ਬੰਦਾ ਵਿਚਾਰਾ ਆਪਣੀ ਮਿਹਨਤ ਲੱਗਿਆ ਹੋਇਆ ਕਰਨ। ਉੱਧਰ ਪਪੀਤੇ ਜਿਹੜੇ ਨਾ ਮਤਲਬ ਓਵਰ ਏਜ ਹੋ ਗਏ ਲਾ ਲਓ, ਚਾਹੇ ਵੀ ਚਾਹੇ ਮਨਿਆਦ ਟੱਪ ਗਈ, ਉਹ ਖਰਾਬ ਸੱਟੇ ਵੀ ਸੀ। ਉਹ ਬੰਦਾ ਰੇਹੜੀ 'ਤੇ ਰੇਹੜੀ ਲਾ ਕੇ ਉਹਦੇ 'ਚ ਤਾਂ ਸਾਫ਼ ਸਾਫ਼ ਪੀਸ ਕੱਢ ਰਿਹਾ। ਹੁਣ ਇਹ ਨਹੀਂ ਪਤਾ ਵੀ ਉਹਦਾ ਉਹਨੇ ਜੂਸ ਬਣਾ ਦੇਣਾ, ਕਿਆ ਕਰਨਾ ਕਿਆ ਨਹੀਂ, ਇਹ ਤਾਂ ਹੁਣ ਵਾਹਿਗੁਰੂ ਜਾਣਦਾ। ਅਤੇ ਬੈਕ ਕੈਮਰਾ ਕਰਦਾ ਹੁਣ ਮੈਂ। ਹੁਣ ਗੱਡੀ ਲੱਗੀ ਖੜ੍ਹੀ ਹੈ ਜੀ ਟਿਕਾਣੇ ਆਪਣੇ ਵਾਲੀ। ਅਤੇ ਪੇਟੀ ਇਹਨਾਂ ਨੇ ਜਿਹੜੀਆਂ ਤਿੰਨ ਕੁ ਲਾਈਆਂ ਤੀਆਂ, ਉਹਨਾਂ ਦਾ ਸੈਂਪਲ ਜਿਹਾ ਚੈੱਕ ਕਰਿਆ ਬਸ। ਸੈਂਪਲ ਚੈੱਕ ਕਰਕੇ ਮੁੜ ਕੇ ਘੰਟਾ ਹੋ ਗਿਆ, ਨਾ ਉਹ ਆੜ੍ਹਤੀ ਆਇਆ ਅਤੇ ਨਾ ਲੇਬਰ ਆਈ ਹੈ ਮੁੜ ਕੇ। ਇੱਦਾਂ ਤਾਂ ਇਹਨਾਂ ਦੇ ਉੱਪਰ ਨਿਸ਼ਾਨੀ ਤਾਂ ਰੋਇਲ ਰੂਲ ਜਿਹੀ ਦੀ ਲਾਈ ਵੀ ਤੀ, ਹੁਣ ਵਿੱਚ ਤੇ ਕੁਛ ਕਹਿੰਦਾ ਹੋਰ ਨਿਕਲ ਰਿਹਾ। ਜਾਣੀ ਇਹਨਾਂ ਦੀ ਥੋੜ੍ਹੀ ਜਿਹੀ ਭਾਸ਼ਾ ਡਿਫਰੈਂਟ ਆ ਸਾ ਆਪਣੇ ਪੰਜਾਬ ਨਾਲ ਅਤੇ ਇੱਥੇ ਦੀ, ਉਹਦੇ ਕਰਕੇ ਮੈਨੂੰ ਕੁਛ ਸਮਝ ਹੀ ਨਹੀਂ ਲੱਗੀ ਵੀ ਕਿਆ ਗਰਾਰੀ ਫਸਾਈ ਵੀ ਹੈ। ਹੁਣ ਉਹ ਬਾਈ ਦਿਖਦਾ ਵੀ ਨਹੀਂ, ਉਹਨੂੰ ਪੁੱਛਣਾ ਤਾਂ ਵੀ ਸਾਡੀ ਗਲਤੀ ਕਿਆ ਹੈ ਵੀਰ ਇਹਦੇ 'ਚ, ਵੀ ਤੁਸੀਂ ਗੱਡੀ ਖਾਲੀ ਕਰੋ, ਅਸੀਂ ਤਾਂ ਆਪਣਾ ਕਿਸੇ ਟਿਕਾਣੇ ਲੱਗੀਏ ਜਾ ਕੇ, ਜਾਂ ਦੁਬਾਰਾ ਗੱਡੀ ਭਰਨ ਦੀ ਸੋਚੀਏ, ਜਾਂ ਆਪਣਾ ਲੰਗਰ ਪਾਣੀ ਛਕੀਏ, ਕੁਛ ਤਾਂ ਕਰੀਏ। ਪਰ ਨਹੀਂ, ਉਹ ਬਾਈ ਉਹ ਗਾਇਬ ਹੋ ਗਿਆ ਉਰੇ ਤੇ ਜਿਹਨੇ ਇੱਥੇ ਫੜ ਪਰ ਗੱਡੀ ਲਵਾਈ ਆ। ਅਤੇ ਆਹ ਸਾਡਾ ਬੰਦਾ ਸੌਂ ਗਿਆ ਜੀ ਇੱਧਰ, ਉਹਦਾ ਘੋੜੇ ਵੇਚ ਕੇ ਸੌਂ ਗਿਆ ਹੁਣ। ਆਹੀ ਆ ਇਹੀ ਇਹ ਇਹ ਡਰਾਈਵਰੀ ਇਹਨੂੰ ਕਹਿੰਦੇ ਆ। ਹੁਣ ਇਹਨੇ ਦੋ ਘੰਟੇ ਆਪਣੀ ਨੀਂਦ ਕੱਢ ਲੈਣੀ ਇੱਥੇ, ਉਹਦੇ ਬਾਅਦ ਖਾਲੀ ਹੋਣ ਤੋਂ ਬਾਅਦ ਫਿਰ ਦੇਖਦੇ ਹਾਂ ਕਿੱਧਰ ਨੂੰ ਰੂਟ ਬਣਦਾ। ਕਹਿੰਦਾ ਤਾਂ ਹੈ ਇੱਧਰ ਤੇ ਵੀ ਭਰ ਕੇ ਵਾਪਸ ਚੱਲਦੇ ਹਾਂ ਉੱਧਰ ਨੂੰ, ਵੀ ਦਿੱਲੀ 'ਤੇ ਮਾਲ ਮਿਲ ਜੂਗਾ ਜਾਂ ਫਿਰ ਗੁੜਗਾਉਂ 'ਤੇ ਮਾਲ ਮਿਲ ਜੂਗਾ, ਵੀ ਉੱਧਰ ਨੂੰ ਭਰ ਕੇ ਚੱਲਦੇ ਹਾਂ। ਬਾਕੀ ਦੇਖਦੇ ਹਾਂ ਹੁਣ ਕਿਆ ਬਣਦਾ ਕਿਆ ਨਹੀਂ ਸਮਾਚਾਰ।
ਭੁੱਖ ਵੀ ਲੱਗ ਗਈ। ਰਾਤ ਡਰਾਈਵਰਾਂ ਦੀ ਕਿਸਮਤ ਜੀ ਕਿਆ ਕਹਾ, ਰਾਤ ਦਾ ਪ੍ਰਸ਼ਾਦਾ ਵੀ ਨਹੀਂ ਨਸੀਬ ਹੋਇਆ। ਜਦ ਪ੍ਰਸ਼ਾਦਾ ਛਕਣ ਦੀ ਸੋਚੀ, ਬੰਦੇ ਦਾ ਜਦੇ ਫੋਨ ਆ ਗਿਆ, ਕਹਿੰਦਾ ਮਿੰਟ ਪੰਜ 'ਚ ਗੱਡੀ ਲਾ ਦਿਓ ਫੜ ਪਰ, ਕਹਿੰਦਾ ਭਰ ਕੇ ਤੁਰ ਪਓ, ਸਵੇਰੇ ਪੰਜ ਵਜੇ ਗੱਡੀ ਤੁਹਾਡੀ ਮੰਡੀ 'ਚ ਚਾਹੀਦੀ ਹੈ। ਦੱਸੋ ਵੀ ਕਿੱਥੇ ਸਾਲੇ ਨੂੰ ਉੜਨੇ ਵਾਲੇ ਖੰਭ ਲਾ ਦਈਏ। ਤਿੰਨ ਸੌ ਸਤਵੰਜਾ ਕਿਲੋਮੀਟਰ ਉੱਪਰ ਤੇ ਗੱਡੀ ਦੇ ਵਿੱਚ ਮਾਲ ਇੰਨਾ। ਚਲੋ ਪਹੁੰਚ ਗਏ ਟਾਈਮ ਨਾਲ। ਹੁਣ ਦੇਖਦੇ ਹਾਂ, ਪਹਿਲਾਂ ਤਾਂ ਮੈਂ ਬੰਦੇ ਨੂੰ ਲੱਭਾਂ ਉਹਨੂੰ ਵੀ ਹੈ ਕਿੱਥੇ ਆ ਉਹ। ਇੱਧਰ ਨੂੰ ਪੇਟੀਆਂ ਜਿਹੀਆਂ ਲੈ ਕੇ ਆਇਆ ਵਾ ਉਹ। ਉਹ ਸਾਹਮਣੇ ਪਪੀਤੇ ਦੀ ਆ ਗਈ ਜੀ ਸਿਸਟਮ, ਇੱਥੇ ਤੇ ਗਿਰਿਆ ਜੀ ਉਹ ਪਪੀਤਾ ਉੱਧਰਲੀ ਸਾਈਡ ਜਾ ਕੇ, ਉੱਥੇ ਬਾਈ ਰੇਹੜੀ 'ਚ ਲੱਦ ਰਿਹਾ ਹੁਣ ਸਾਫ਼ ਸਾਫ਼ ਕੱਢ ਕੇ। ਉਰੇ ਮੈਂ ਕਹਿੰਦਾ ਕੋਈ ਚੀਜ਼ ਹੈ ਹੀ ਨਹੀਂ ਵੀ ਜਿਹੜੀ ਨਹੀਂ ਵਿਕਦੀ ਜੀ। ਉੱਧਰਲੀ ਸਾਈਡ ਲੱਕੜ, ਝੋਟਿਆਂ ਨੂੰ ਰੇੜੇ ਰੇੜੇ ਜੋੜੇ ਵੇ ਲੱਕੜ ਦੇ ਭਰੇ ਵੇ, ਪਰਲੀ ਸਾਈਡ ਖੜ੍ਹੇ ਆ। ਚਲੋ ਦੇਖਦੇ ਹਾਂ ਹੁਣ ਵੀ ਗੱਡੀ ਖਾਲੀ ਹੁੰਦੀ ਕਿ ਨਹੀਂ। ਕਿਆ ਲੱਗੀ ਵੀ ਸ਼ੈੱਡ ਦੇ ਥੱਲੇ ਮੰਡੀ, ਜਿਹੜੇ ਲੋਕਲ ਸਬਜ਼ੀਆਂ ਲਿਜਾਣੀਆਂ ਕਿਸੇ ਨੇ ਉਹਦੇ ਵਾਸਤੇ ਸਿਰੇ ਤੋਂ ਸਿਰੇ ਤੱਕ ਸਬਜ਼ੀਆਂ ਹੀ ਪਈਆਂ, ਦੁਕਾਨਾਂ ਲੱਗੀਆਂ ਹੋਈਆਂ, ਜਿੰਨੀ ਕੁ ਲੋੜ ਆ ਉਨੀ ਕੁ ਲੈ ਜਾਓ। ਜਿਵੇਂ ਆਪਣੇ ਸਾਡੇ ਰੋਪੜ ਮੰਡੀ 'ਚ ਜੀ ਇੱਕ ਨਾ ਖੁੱਲ੍ਹੀ ਸਬਜ਼ੀ ਨਹੀਂ ਵਿਕਦੀ, ਉੱਥੇ ਤਾਂ ਲਿਫਾਫੇ ਹੀ ਮਿਲਣੇ ਆ। ਇੱਥੇ ਤਾਂ ਸਾਰੇ ਜਿੰਨੀਆਂ ਕਿੰਨੀ ਫੜਾਂ ਲੱਗੀਆਂ ਪਈਆਂ ਵੀ ਸਬਜ਼ੀ ਜਿੱਕਣਾ ਮਰਜ਼ੀ ਆਪਣੀ ਲਿਜਾਈ ਜਾਓ ਉਰੇ ਤੋਂ, ਜਿੰਨੀ ਜਿੰਨੀ ਕੁ ਜ਼ਰੂਰਤ ਆ ਆਪਾਂ ਨੂੰ ਉਨੀ ਕੁ ਲਿਜਾ ਸਕਦੇ ਹਾਂ। ਪਰ ਇੱਕ ਗੱਲ ਹੈ ਕਿ ਸਬਜ਼ੀ ਹਰ ਇੱਕ ਪ੍ਰਕਾਰ ਦੀ ਹਾਜ਼ਰ ਆ, ਜਿਹੜੀ ਮਰਜ਼ੀ ਸਬਜ਼ੀ ਚੱਕੋ, ਜਿਹੜੀ ਮਰਜ਼ੀ ਨਹੀਂ, ਹਰ ਇੱਕ ਪ੍ਰਕਾਰ ਦੀ ਆਈਟਮ ਪਈ ਆ। ਪਹਿਲਾਂ ਜਦ ਅਸੀਂ ਆਏ ਜਦ ਭੀੜ ਜ਼ਿਆਦਾ ਸੀ, ਹੁਣ ਤਾਂ ਮਤਲਬ ਗਾਹਕ ਘੱਟ ਗਿਆ। ਲੋ ਜੀ ਲਓ, ਚਲੋ ਜੋ ਜੀ ਆਵੇ ਸੋ ਰਾਜੀ ਜਾਵੇ, ਮੂੰਹ ਮੰਗੀਆਂ ਮੁਰਾਦਾਂ ਪਾਵੇ, ਵਧੀਆ ਖਾਵੇ। ਜਿਹੜਾ ਕਨਫਿਊਜ਼ਨ ਸੀ ਉਹ ਹੋ ਗਿਆ ਜੀ ਹੱਲ, ਅਤੇ ਮਾਲ ਤਾਂ ਸਹੀ ਉਹ ਆਇਆ। ਬਸ ਵੀ ਹੁਣ ਜਿੱਥੇ ਜਿੱਥੇ ਉਤਰਨਾ ਸੀ ਉਹ ਕਨਫਿਊਜ਼ਨ ਸੀ ਥੋੜ੍ਹਾ ਜਿਹਾ ਵੀ ਕਿੰਨੀਆਂ ਪੇਟੀਆਂ ਇਹ ਇਹ ਫੜ ਤੋਂ ਉਤਰਨੀਆਂ, ਕਿੰਨੀਆਂ ਹੋਰ ਪਾਸੇ ਉਤਰਨੀਆਂ। ਲਓ ਜੀ, ਆਹ ਗਿਫਟ ਭੇਜਿਆ ਉਹਨਾਂ ਨੇ ਸਪੈਸ਼ਲ ਸੇਬ ਹੈ। ਐਡਾ ਸੇਬ ਮੈਂ ਸਾਰੀ ਮੰਡੀ 'ਚ ਦੇਖਿਆ ਨਹੀਂ, ਆਹੀ ਪੇਟੀ 'ਚ ਦੇਖਿਆ ਇੱਕ 'ਚ।
ये बढ़िया क्वालिटी है।
ਹਾਂ, ਇਹ ਵਧੀਆ ਕੁਆਲਿਟੀ ਹੈ ਨਾ। ਇਹ ਹੁਣ ਤੁਹਾਨੂੰ ਮਤਲਬ ਉਹਨਾਂ ਨੇ ਸੈਂਪਲ ਭੇਜਤਾ, ਹੁਣ ਤੁਸੀਂ ਪੇਟੀਆਂ ਇਹ ਮੰਗਾਉਣੀਆਂ ਬਾਅਦ 'ਚ, ਹੈ ਨਾ?
पर बढ़िया क्वालिटी तो ये एक भी पीस को नहीं आवा, एक भी।
ਹੂੰ
हाँ वही तो कहने, ये सवा नंबर है ना, ये सवा ये
ये एक भी पीस को नहीं आवा, एक भी।
ਆਵੇ ਨਾ, ਮਤਲਬ ਮੈਂ ਤੁਹਾਡੀ ਭਾਸ਼ਾ।
डल इसमें डले नहीं का एक भी पीस ऐसा।
ये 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 सवा नंबर होता है, सवा नंबर,
ਅੱਛਾ ਅੱਛਾ,
ये दो नंबर हो गया,
हाँ
सवा नंबर,
ये निशान आ गया, दो नंबर हो गया वो।
हाँ,
B grade.
B grade, B grade,
B grade हो गया, ए ग्रेड नहीं है।
ए ग्रेड तो है ही नहीं है माल, पूरी पेटी नहीं है।
B grade,
ए ग्रेड तो अभी बनना शुरू भी नहीं हुआ, अभी तो सीजन शुरू हुआ है, ए ग्रेड तो अभी बनेगा।
हाँ
पीस ऐसा माल तो बे डब्बे में एक पीस भी नहीं आओगा भैया,
हाँ,
हाँ बी ग्रेड है, सारे बी ग्रेड है।
सारा ही बी ग्रेड है ये।
ये तो आपको आप ये तो ग्रेड ग्रूड आप दो, इनको कौन सा ग्रेड देना, हमें हमें तो भाड़ा दे दो बस।
और साइज साइज बैक करके खड़ी कर दिया, बैक करके उधर।
<laughs> जो ग्रेड ग्रूड दे रहे आप लोग खुद दे जाओ इनको, हमें तो भाड़ा चाहिए इसका बस। <laughs> सब खा जाएंगे, देख पब्लिक सब खा जाएगी, कुछ नहीं छोड़ेगी, जो मर्जी दे दो।
हाँ नहीं नहीं हेलो,
दो पैसे मंदा दो
हाँ बस निकल लो भाई।
हाँ आ
हाँ
गाके गाके,
दाग दो कुछ नहीं देखेगा, दाग दुगु फिर।
तू देख
और फिर वो कुछ नहीं दिखता, और पर वहाँ मंदा नहीं मिलेगा, वहाँ तो ठोको लग के चला है सब कुछ।
<laughs> हाँ वहाँ नहीं, पूरा रेट लगा के तोड़ते हो वो भी। हाँ
मतलब अच्छा था इतना तो आप नहीं लोगे तो पांच आइटम बंदे खड़े हैं
हाँ
कोई बात नहीं, मेरी
पीछे लाइन में।
हाँ, वहाँ तो वहाँ तो अभी बहुत माल भी बहुत आ गया उधर तो।
बात सुन, तू अपना अपना दौरा अपना क्लियर रख के जाइए बस, ठीक है ना, बात अपना दे।
ਚਲੋ ਦੇਖਦੇ ਜੀ ਕਿਆ ਬਣਦਾ ਪ੍ਰੋਗਰਾਮ ਅਗਲਾ।
कोई बात नहीं, तू तू अपना तू अपना
ਹੁਣ ਮੈਨੂੰ ਲੱਗਦਾ ਵੀ ਜੀਂਦ ਮੰਡੀ ਜਾਣਾ ਪੈਣਾ, ਅੱਧੀ ਗੱਡੀ ਉਰੇ ਖਾਲੀ ਹੋਣੀ, ਅੱਧੀ ਜੀਂਦ ਮੰਡੀ ਖਾਲੀ ਹੋਣੀ ਆ, ਬਸ ਸਾਡੀ ਦਿਹਾੜੀ ਤਾਂ ਇੱਥੇ ਹੀ ਲੱਗ ਲੈਣੀ। ਇੱਧਰ ਸਰਦਾਰ ਜੀ ਕਹਿੰਦੇ ਜਾਣਾ ਸ਼ਿਮਲੇ ਚੱਲ ਜੂਗਾ ਤੂੰ ਇਸ ਹਿਸਾਬ ਨਾਲ।
ਦੇਖਦੇ ਆ, ਫੋਨ ਕਰ ਲੈਣਾ। ਮੈਨੂੰ ਮੁਸ਼ਕਿਲ ਲੱਗਦਾ ਕਿ ਖੜਨਾ ਪੈ ਜਾਣਾ ਗੁੜਗਾਉਂ। ਅਗਲੇ ਚੱਕਰ ਹੀ ਜਾ ਕੇ ਜਾਊਂਗਾ ਜੀ, ਹੁਣ ਖਾਲੀ ਓ ਨਿਕਲ ਜਾਊਂਗੇ, ਉੱਪਰ ਨੂੰ ਭਰ ਕੇ ਆ ਜਾਊਂਗੇ ਫਿਰ ਕੱਲ੍ਹ ਨੂੰ।
ਹਾਂ ਚੱਲ ਦੇਖਦੇ
आप तो चक्कर लगना ही है, मन मन आगे का भी चक्कर दे दे, उस साइड का भी चक्कर मिल सकता, कोई जरूरी नहीं है।
ਹੂੰ। ਕਹਾਂ ਕਾ?
ਹਾਂ
अ, मतलब हाँ
ਗੁੜਗਾਉਂ ਦਾ।
ये शिमला साइड क्या ही है पेट्रोल।
गुड़गांव के चलो,
ਹਾਂ ਚਲਾ ਲਿਆ ਇੱਧਰ ਹੁੱਕਾ ਬਾਈ ਨੇ।
ये पराला पराला मंडी।
ਪਰਾਲਾ ਮੰਡੀ ਤੇ ਆਈ, ਪਰਾਲਾ ਮੰਡੀ। ਚਲੋ ਠੀਕ ਹੈ ਜੀ। ਗੱਡੀ ਸਾਡੀ ਜੀ ਅੱਧੀ ਖਾਲੀ ਹੋ ਗਈ, ਅੱਧੀ ਖਾਲੀ ਕਰਨੀ ਸੀ ਜੀਂਦ ਜਾ ਕੇ। ਤੇ ਹੁਣ ਬਹਿ ਕੇ ਗੱਡੀ 'ਚ ਅਸੀਂ ਚੱਲ ਇਹ ਪਾ ਤੇ ਵਾਹਿਗੁਰੂ ਦਾ ਨਾਮ ਲੈ ਕੇ ਘੁੰਮ ਰਹੇ ਹਾਂ ਜੀ ਅੱਜ ਹਰਿਆਣੇ ਦੇ ਵਿੱਚ। ਤੇ ਹੁਣ ਜੀਂਦ ਜਾ ਕੇ ਹੀ ਮਿਲਾਂਗੇ ਤੁਹਾਨੂੰ। ਪਹੁੰਚ ਗਏ ਜੀ ਜੀਂਦ ਸਬਜ਼ੀ ਮੰਡੀ 'ਚ। ਤੇ ਹੁਣ ਮੈਂ ਕਹਿੰਦਾ ਸਾਨੂੰ ਇਹ ਗੱਡੀ ਨੇ ਅੱਧਾ ਹਰਿਆਣਾ ਘੁਮਾਤਾ, ਆਹੀ ਚੱਕਰ ਨੇ। ਤੇ ਆਪਣੀ ਗੱਡੀ ਆ ਲੱਗ ਗਈ ਅੰਦਰ ਜੀ ਉਰੇ। ਹਾਂ ਇੱਥੇ ਹੁਣ ਇਹ ਖਾਲੀ ਕਰਕੇ ਫਿਰ ਦੇਖਦੇ ਹਾਂ ਵੀ ਪ੍ਰਸ਼ਾਦਿਆਂ ਪਰ ਮੋਹਰ ਕਿੱਥੇ ਲੱਗੀ ਵੀ ਆ। ਕੱਲ੍ਹ ਦਾ ਘਰ ਦਾ ਹੀ ਛਕਿਆ ਹੋਇਆ ਜੀ ਪ੍ਰਸ਼ਾਦਾ, ਤੇ ਮੁੜ ਕੇ ਅਜੇ ਤੱਕ ਸਟੈਂਪ ਲੱਗੀ ਨਹੀਂ ਪ੍ਰਸ਼ਾਦੇ ਦੀ, ਹੁਣ ਦੇਖਦੇ ਕਿੱਥੇ ਲੱਗਦੀ ਹੈ। ਇੱਕ ਤਾਂ ਨਹਾਉਣਾ ਵੀ ਜ਼ਰੂਰੀ ਆ ਹੁਣ। ਬਾਕੀ ਇੱਧਰਲੀ ਸਾਈਡ ਫਰੂਟ ਆ ਜੀ, ਇੱਧਰਲੀ ਸਾਈਡ ਸਬਜ਼ੀ ਆ। ਸ਼ੈੱਡ ਦੇ ਵਿੱਚ ਸਬਜ਼ੀ ਮੰਡੀ ਲੱਗੀ ਵੀ, ਇੱਧਰ ਫਰੂਟ ਲੱਗਿਆ ਪਿਆ ਜੀ ਸਾਰੇ। ਚਲੋ ਮਿਲਦੇ ਜੀ ਫਿਰ ਤੁਹਾਨੂੰ। ਪਹੁੰਚ ਗਏ ਜੀ ਸ੍ਰੀ ਚਮਕੌਰ ਸਾਹਿਬ। ਅਤੇ ਰਾਤ ਜਦੋਂ ਅਸੀਂ ਗੱਡੀ ਭਰੀ ਜੀ, ਗੱਡੀ ਭਰ ਕੇ ਤੁਰਨ ਲੱਗੇ ਸੀ, ਇਹਨਾਂ ਦੇ ਦੋਹੇ ਬੱਲਬ ਜਿਹੜੇ ਮੇਨ ਫਿਊਜ਼ ਡਿਮ ਲਾਈਟਾਂ ਨਾਲੇ ਗੱਡੀ ਸਿਰੇ ਲਾਈ ਹੈ। ਸਾਨੂੰ ਪਤਾ ਜਾਂ ਸਾਡੇ ਰੱਬ ਨੂੰ ਪਤਾ। ਅਤੇ ਕਹਿੰਦਾ ਸਰਦਾਰ ਜੀ, ਕਹਿੰਦਾ ਮੈਨੂੰ ਪਹਿਲੀ ਕੰਪਨੀ ਵਾਲਿਆਂ ਨੇ ਕਿਹਾ ਤਾਂ ਵੀ ਤਾਂ ਬੱਲਬ ਬੜੇ ਪਵਾ ਲਏ, ਕਿਸੇ ਵੀ ਟਾਈਮ ਤੈਨੂੰ ਧੋਖਾ ਦੇ ਸਕਦੇ ਆ। ਧੋਖਾ ਦਿੱਤਾ ਰਾਤ ਇਹਨਾਂ ਨੇ ਸਾਨੂੰ। ਇਹਦੇ ਨਾਲ ਇੱਕ ਲੱਗਣੀ ਆ ਰਿਲੇ ਵੀ ਤਾਂ ਚੱਲਣੇ ਜਿਹੜੇ ਬੱਲਬ ਬੜੇ ਪਾਏ ਆ, ਵੀ ਇਹ ਤਾਂ ਚੱਲਣੇ, ਨਹੀਂ ਤਾਂ ਫਿਰ ਐਕਣ ਹੀ ਸੜੀ ਜਾਣੇ। ਮੈਂ ਵੀ ਚਲੋ ਹੁਣ ਟਾਈਮ ਹੈਗਾ ਤਾਂ ਸਾਡੇ ਕੋਲ ਕਰ ਲੈਂਦੇ ਹਾਂ। ਵੈਸੇ ਸਾਨੂੰ ਫੋਨ ਤਾਂ ਉੱਪਰ ਤੇ ਫੇਰ ਆ ਗਿਆ ਤਾਂ ਸ਼ਿਮਲੇ 'ਤੇ ਵੀ ਗੱਡੀ ਭਰ ਲਵਾ ਕੇ, ਪਰ ਸਾਤੇ ਪਹੁੰਚ ਨਹੀਂ ਤਾਂ ਹੋਣਾ ਉੱਥੇ ਟਾਈਮ ਨਾਲ। ਸਾਡੀ ਗੱਡੀ ਬਾਰਾਂ ਵਜੇ ਵਿਹਲੀ ਹੋਈ, ਬਾਰਾਂ ਤੋਂ ਦੋ ਤਾਂ ਸਾਨੂੰ ਅੰਬਾਲੇ ਪਹੁੰਚਦੇ ਪਹੁੰਚਦੇ ਵੱਜ ਗਏ ਜੀ। ਛੇ ਸੱਤ ਘੰਟੇ ਦਾ ਗਾਹਾਂ ਰਸਤਾ ਤਾਂ, ਰਾਤ ਨੂੰ ਨੌ ਦਸ ਵਜੇ ਗੱਡੀ ਭਰਨੀ ਦੀ ਜਾ ਕੇ।
ਉਹਦੇ ਬਾਅਦ ਨਾਗਵਾਲ ਖਾਂਦੇ ਆ ਗਏ ਸੀ।
ਫਿਰ ਜਿਹੜਾ ਰਾਤ ਨਾਗਬਲ ਖਾਂਦੇ ਆ, ਉਹ ਕਿਹੜਾ ਫੇਰ ਨਾਗਬਲ ਖਾਂਦਿਆਂ ਨੇ ਆਉਣਾ ਦਾ। ਕਿਉਂ ਸਵੇਰ ਟਾਈਮ ਹੁੰਦਾ ਜੀ ਮੰਡੀ ਦਾ ਟਾਈਮ, ਸਾਜਰੇ ਸਾਜਰੇ ਲਾਉਣੀ ਹੁੰਦੀ ਮੰਡੀ। ਬਹੁਤ ਟਾਈਮ ਨਾਲ ਜੇ ਨਾ ਪਹੁੰਚ ਹੋਵੇ ਤਾਂ ਅਗਲੇ ਵੀ ਹੈਰਾਨ, ਅਸੀਂ ਤਾਂ ਜਿਹੜੇ ਹੋਣਾ ਹੋਣਾ ਹੀ ਹੈ। ਤਾਂ ਕਰਕੇ ਫਿਰ ਭਰੀ ਨਹੀਂ। ਮੈਂ ਚੱਲ ਜਿਹੜੇ ਗੱਡੀ ਦੇ ਥੋੜ੍ਹੇ ਬਹੁਤੇ ਕੰਮ ਕਰਨ ਵਾਲੇ ਉਹ ਕਰਾ ਲਈਏ। ਇੱਕ ਤਾਂ ਸਸਪੈਂਸ਼ਨ ਹੋਣੀ ਇਹਦੀ, ਥੋੜ੍ਹੀ ਜਿਹੀ ਵਾਈਬ੍ਰੇਸ਼ਨ ਕਰਦੀ ਜੇ ਗੱਡੀ ਭੱਜਦੀ ਹੈ। ਅਤੇ ਇੱਕ ਆਹ ਲਾਈਟਾਂ ਨੇ ਧੋਖਾ ਦਿੱਤਾ ਤਾ ਰਾਤ, ਇਹ ਤਾਂ ਧੰਨ ਚਲਾਈ ਆ, ਨਹੀਂ ਮੈਂ ਤਾਂ ਹੁੰਦਾ ਮੈਂ ਤਾਂ ਉੱਥੇ ਖੜਾ ਦੇਣੀ ਸੀ।